ਕਹਿੰਦੇ ਨਮਸਕਾਰ ਕਰੋ ਉਸ ਪਾਰਬ੍ਰਹਮ ਪਰਮੇਸ਼ਵਰ ਨੂੰ ਜਿਨੇ ਆਥ, ਆਥ ਕਹਿੰਦੇ ਮਾਇਆ, ਜਿਨੇ ਤੁਹਾਨੂੰ ਮਾਇਆ ਦਿੱਤੀ, ਜਿਨੇ ਤੁਹਾਨੂੰ ਮਾਇਆ ਦਾ ਧਾਰਨੀ ਬਣਾਉਣਾ, ਜਿਨੇ ਸਾਰੇ ਪਦਾਰਥ ਦਿੱਤੇ, ਸਭ ਜੀਉ ਪਿੰਡ ਨੱਕ ਮੁਖ ਦੀਆ, ਬਰਤਨ ਕੋ ਪਾਨੀ, ਅੰਨ ਖਾਣਾ ਕੱਪੜ ਪਹਿਨਣ ਦੀਆ, ਰਸ ਅੰਨ ਕੋ ਘਾਣੀ, ਜਿਨ ਦੀਏ ਸੋ ਚਿਤ ਨਾ ਆਵਈ, ਪਸ਼ੂ ਹਉ ਕਰ ਜਾਣੀ। ਇਹ ਹਉ ਵਾਲੀ ਭਾਵਨਾ, ਇਹ ਮੇਰਾ ਹੈ, ਇਹ ਮੇਰਾ ਹੈ, ਇਹ ਮੇਰਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਕੰਧਾਂ ਖੜੀਆਂ ਕਰ ਲਈਆਂ ਸੀ ਇੱਕ ਦੂਸਰੇ ਨਾਲ। ਜਦ ਇਹ ਮੇਰੇ ਵਾਲੀ ਭਾਵਨਾ ਖਤਮ ਹੋ ਜਾਏਗੀ ਨਾ, ਸਵਸਤ ਆਥ ਬਾਣੀ ਬਰਮਾਓ, ਜਿਹੜੀ ਬ੍ਰਹਮ ਪਾਰ ਬ੍ਰਹਮ ਪਰਮੇਸ਼ਵਰ ਦੀ ਬਾਣੀ ਆਈ ਹੈ, ਉਹਨੂੰ ਨਮਸਕਾਰ ਕਰਕੇ ਆਪਣੇ ਜੀਵਨ ਦਾ ਹਿੱਸਾ ਬਣਾਓ। ਤੇ ਅੰਦਰ ਕੀ ਹੋਏਗਾ? ਸਤ ਸੁਹਾਉ ਸਦਾ ਮਨ ਚਾਉ। ਤੁਹਾਡੇ ਅੰਦਰ ਇੱਕ ਜ਼ਿੰਦਗੀ ਨੂੰ ਜਿਉਣ ਦਾ ਚਾਅ ਪੈਦਾ ਹੋਏਗਾ। ਭਾਵੇਂ ਤੁਸੀਂ ਕੇਤਿਆਂ ਦੂਖ ਭੂਖ ਸਦ ਮਾਰ ਦੇ ਵਿੱਚ ਵੀ ਹੋ, ਤਾਂ ਵੀ ਇਹ ਆਖੋਗੇ, ਇਹ ਪੇ ਦਾਤ ਤੇਰੀ।